ਆ ਬੰਦਾ ਉਂਗਲ ਲਾਣਾ ਚੱਕਦਾ ਆਪਾਂ ਸਿਰ ਚੱਕਣ ਯੋਗੇ ਨਹੀਂ ਹੋਣਾ ਸੀ ਤੇ ਇਹਦੇ ਜਿਹੜੇ ਥੋੜੇ ਚੱਕੀ ਫਿਰਦੇ ਉਹਨਾਂ ਦੀ ਗੱਲ ਮੈਂ ਬਾਅਦ ਚ ਕਰਦਾ ਪਰ ਅੱਜ ਦੀ ਪੋਸਟ ਦੇ ਵਿੱਚ ਤੁਹਾਨੂੰ ਮੈਂ ਬਾਬੇ ਨਾਨਕ ਦੇ ਸਭ ਤੋਂ ਵੱਡੇ ਪੈਰੋਕਾਰ ਨਾਲ ਵੀ ਮਲਾਉਂਗਾ ਜਿਹੜਾ ਪਿਛਲੀ ਸਦੀ ਦਾ ਸਭ ਤੋਂ ਵੱਡਾ ਬਾਬੇ ਨਾਨਕ ਦਾ ਪੈਰੋਕਾਰ ਹੋਇਆ ਇਸ ਉਂਗਲ ਚੱਕਣ ਵਾਲੇ ਖਾਤਰ ਕੱਲੀ ਉਂਗਲ ਦਾਬੀ ਦਿਓ ਅੱਜ ਇਹਦੀ ਕੀਤੀ ਜਾਣ ਲਿਓ ਤੇ ਅੱਗੇ ਸ਼ੇਅਰ ਵੀ ਜਰੂਰ ਕਰ ਦਿਓ ਤੇ ਹੁਣ ਜਿਹੜਾ ਉਂਗਲ ਚੱਕਣ ਵਾਲੇ ਤੇ ਥੋੜਾ ਚੱਕੀ ਖੜਾ ਸੀ ਉਹਦੇ ਹੱਥ 'ਚ ਥੋੜਾ ਵੀ ਇਸੇ ਨਹੀਂ ਫੜਾਇਆ ਕਿਉਂਕਿ ਕਹਿੰਦੇ ਪਲੱਸ 2 ਪਾਸ ਆ ਦੇ ਦ ਜੋ ਦੁਬਈ ਜਾਣ ਚੋਗਾ ਹੋਇਆ ਜਾਂ ਪਲੱਸ 2 ਵੀ ਪਾਸ ਕੀਤੀ ਆ ਕਿਉਂ ਪਲੱਸ 2 ਵੀ ਪਾਸ ਇਸੇ ਦੇ ਕਰਕੇ ਕੀਤੀ ਆ ਤੇ ਜਿਹੜੀਆਂ ਤਾਕਤਾਂ ਇਹਦੇ ਬੁੱਤ ਨੂੰ ਪਣਾਉਣ ਵਾਲੀਆਂ ਪਿੱਛੇ ਕੰਮ ਕਰਦੀਆਂ ਨੇ ਉਹ ਇੱਕ ਗੱਲ ਜਰੂਰ ਸਮਝ ਲਓ ਵੀ ਤੁਸੀਂ ਬੁੱਤ ਪਣਾ ਕੇ ਨਾ ਕਿਤੇ ਇਹਦੀ ਸੋਚ ਨੂੰ ਖੜਾ ਨਾ ਕਰ ਬੈਠੇ ਹੋ ਬੁੱਤ ਪਾਂਦੇ ਪਾਂਦੇ ਤੇ ਜਿਹੜੇ ਅੱਜ ਸਾਰੇ ਕੀ ਇਹ ਸੜਕਾਂ ਦੇ ਉੱਤੇ ਵਿਰੋਧ ਕਰੀ ਜਾਂਦੇ ਆ ਕਿ ਜੀ ਸ਼ਹਿਰ ਬੰਦ ਕਰ ਦਿਓ ਓਏ ਮੈਂ ਕਹਣਾ ਪਹਿਲਾਂ ਤੁਸੀਂ ਕੀ ਐ ਇਸ ਨੂੰ ਪ੍ਰਚਾਰਤਾ ਲਾਓ ਤੇ ਇਹਦੀ ਕੀਤੀ ਨੂੰ ਲੋਕਾਂ ਦੇ ਵਿੱਚ ਵੈਸੀ ਹੀ ਦੱਸ ਦਿਓ ਅੱਜ ਇੱਕ ਮੌਕਾ ਆਇਆ ਅਗਲਿਆਂ ਨੇ ਬੁੱਤ ਪੰਨਿਆ ਤੁਸੀਂ ਸੋਚ ਨੂੰ ਖੜੀ ਕਰ ਲਓ ਕਿ ਉਸ ਸੋਚ ਦੇ ਮੂਹਰੇ ਖੜਨਾ ਕੋਈ ਕਹਿੰਦੇ 2012 ਚ ਇੱਕ ਸਰਵੇ ਕਰਾਇਆ ਗਿਆ ਸੀ ਸੀਐਨਐਨ ਆਈਬੀਐਨ ਤੇ ਹਿਸਟਰੀ ਟੀਵੀ 18 ਵੱਲੋਂ 2 ਕਰੋੜ ਲੋਕਾਂ ਦੇ ਸਰਵੇ ਹੋਇਆ ਸੀ ਤੇ ਪੁੱਛਿਆ ਸੀ ਤਾਂ ਗ੍ਰੇਟੈਸਟ ਇੰਡੀਅਨ ਕਿਹੜਾ ਤੁਸੀਂ ਕੀ ਲੱਗਦਾ ਤੁਹਾਨੂੰ ਪਿਛਲੇ ਸਾਰੇ ਦੌਰ ਦੇ ਵਿੱਚੋਂ ਤਾਂ 2 ਕਰੋੜ ਲੋਕਾਂ 'ਚ ਸਭ ਤੋਂ ਵੱਧ ਜੇ ਕਿਸੇ ਬੰਦੇ ਨੇ ਕੀਆ ਕਿਸੇ ਨੂੰ ਪਸੰਦ ਕੀਤਾ ਸੀ ਤਾਂ ਉਹ ਇਹੀ ਉਂਗਲ ਖੜੀ ਕਰਨ ਵਾਲਾ ਸ਼ਖਸ ਸੀ ਤੇ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਮੈਂ ਕਿਉਂ ਕਹਿਣਾ ਹਾਲਾਂਕਿ ਸਾਡੇ ਚੰਦਕ ਜਿਹੜੇ ਕੀ ਉਸ ਸਮੇਂ ਦੇ ਦੌਰ ਦੇ ਆਗੂ ਸੀ ਨਾ ਸਿੱਖ ਆਗੂ ਸੀ ਉਹਨਾਂ ਨੇ ਵੀ ਕਿਤੇ ਵਿਭਤਾ ਖੜੀ ਹੋਗੀ ਤੇ ਮੇਰੇ ਖਿਆਲ 'ਚ ਅੱਜ ਜੇ ਕਿਤੇ ਇਸ ਬੰਦੇ ਨੂੰ ਅਪਣਾ ਲਿਆ ਜਾਂਦਾ ਜੇ ਉਹ ਸਾਡੇ ਕੋਲੇ ਚੱਲ ਕੇ ਆਇਆ ਸੀ ਤਾਂ ਮੇਰੇ ਖਿਆਲ 'ਚ ਅੱਜ ਸਾਰੇ ਕੱਲੇ ਮੈਂ ਕਹਿੰਦਾ ਭਾਰਤ ਦੇ ਵਿੱਚ ਨਹੀਂ ਪੂਰੀ ਦੁਨੀਆ ਦੇ ਵਿੱਚ ਅੱਜ ਸਿੱਖ ਕਮਿਊਨਿਟੀ ਦਾ ਰਾਜ ਹੋਣਾ ਸੀ ਕਿਉਂਕਿ 6 ਕਰੋੜ ਲੋਕਾਂ ਨੇ ਇਹਦੇ ਬੰਦੇ ਦੇ ਨਾਲ ਖੜ ਕੇ ਧਰਮ ਪਰਿਵਰਤਨ ਕੀਤਾ ਸੀ ਤੇ ਉਸ ਟਾਈਮ ਦੇ ਵਿੱਚ 6 ਕਰੋੜ ਬੰਦਾ ਸਿੱਖ ਧਰਮ ਨੂੰ ਅਪਣਾਉਣ ਨੂੰ ਤਿਆਰ ਸੀ ਇਹ ਬੰਦਾ ਅਪਣਾਉਣ ਨੂੰ ਤਿਆਰ ਸੀ ਪਰ ਇੱਕ ਗਾਂਧੀ ਵਰਗਿਆਂ ਦੇ ਮੈਂ ਕਿ ਬੇਈਮਾਨੀ ਕਰਕੇ ਤੇ ਕੁਝ ਸਾਡੇ ਚੰਦਕ ਜਿਹੜੇ ਕੀ ਆ ਉਸ ਸਮੇਂ ਦੌਰ ਦੇ ਆਗੂ ਸੀ ਉਹਨਾਂ ਦੀਆਂ ਨਲਾਈਕੀਆਂ ਕਰਕੇ ਇਹ ਬੰਦੇ ਨੇ ਬੇਸ਼ੱਕ ਪਿੱਛੇ हट ਗਿਆ ਸੀ ਪਰੇ ਬੰਦੇ ਨੇ ਇੱਕ ਟਾਈਮ ਤੇ ਕਿਹਾ ਸੀ ਕਿ ਸਭ ਤੋਂ ਚੰਗਾ ਧਰਮ ਜਿਹੜਾ ਸਿੱਖ ਆ ਮੈਂ ਇਹਨੂੰ ਕੀ ਆ ਫੋਲੋ ਕਰਨਾ ਇਹਨੂੰ ਅਪਣਾਉਣਾ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਇਹ ਬੰਦਾ ਕਿਵੇਂ ਸਾਫ਼ ਤੋਂ ਹੁੰਦਾ ਕਿਉਂਕਿ ਬਾਬਾ ਨਾਨਕ ਜਿਵੇਂ ਤਕੜਿਆਂ ਨਾਲ ਮੱਥਾ ਲਾਉਂਦਾ ਸੀ ਤੇ ਜਰਵਾਣਿਆਂ ਨੂੰ ਮੂੰਹ ਤੇ ਕਹਿੰਦਾ ਸੀਗਾ ਜਾਬਰ ਇਹਨੇ ਵੀ ਆਪਦੇ ਦੌਰ ਦੇ ਜਰਵਾਣੇ ਜਿਹੜੇ ਕੀ ਆ ਮਨੁਸਮ੍ਰਿਤੀ ਨੂੰ ਚੱਕੀ ਫਿਰਦੇ ਸੀ ਨਾ ਮੂਰੇ ਲਾ ਕੇ ਤੇ ਮੈਜੋਰਟੀ ਲੋਕਾਂ ਨੂੰ ਸਾਡੇ ਸਮੇਤ ਸਾਰਿਆਂ ਨੂੰ ਦੱਬਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਸਾਰੇ ਲੋਕਾਂ ਦੇ ਹੱਕ ਦੇ ਵਿੱਚ ਕੀ ਇਹਨੇ ਆਵਾਜ਼ ਵੀ ਬੁਲੰਦ ਕੀਤੀ ਤੇ ਮਨੁਸਮ੍ਰਿਤੀ ਦੀਆਂ ਉਸ ਦੌਰ ਦੇ ਵਿੱਚ ਕਾਪੀਆਂ ਜਲਾ 27 ਨਵੰਬਰ 1927 ਨੂੰ ਮਨੂ ਸਮ੍ਰਿਤੀ ਦਾ ਦਹਨ ਕੀਤਾ ਸੀ ਜਿਨੇ ਕੀ ਆ ਦੱਬੇ ਕੁਛ ਨੇ ਲੋਕਾਂ ਨੂੰ ਹੋਰ ਖਤਮ ਦਬਾ ਕੇ ਬਾਹਮਣਵਾਦ ਨੂੰ ਪ੍ਰਮੋਟ ਕੀਤਾ ਸੀ ਤੇ ਅੱਜ ਬ੍ਰਾਹਮਣਵਾਦ ਦੇ ਏਜੰਡਿਆਂ ਦੇ ਉੱਤੇ ਸਿਆਸਤ ਕਰਨ ਵਾਲੀ ਜਿਹੜੀ ਇੱਕ ਪਾਰਟੀ ਹੈਗੀ ਆ ਉਸ ਪਾਰਟੀ ਦੀ ਜਿਹ ਸਭ ਤੋਂ ਵੱਡੀ ਸੱਟ ਮਾਰਦੀ ਆ ਤਾਂ ਇਸੇ ਬੰਦੇ ਦੀ ਆਈਡੋਲੋਜੀ ਮਾਰਦੀ ਆ ਅੱਜ ਬੇਸ਼ੱਕ ਇਹਨਾਂ ਦੇ ਨੇਤਾ ਜਾ ਕੇ ਕਹਿੰਦਾ ਕੀ ਆ ਕਹਿੰਦਾ ਮੈਂ ਯੁੱਧ ਦੇ ਦੇਸ਼ ਤੋਂ ਨਹੀਂ ਬੁੱਧ ਦੇ ਦੇਸ਼ ਤੋਂ ਆਇਆ ਇੱਥੇ ਬੁੱਧ ਨਾਲ ਯੁੱਧ ਲਾਈ ਬੈਠਾ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਕਿਉਂ ਕਹਿਣਾ ਕਿਉਂਕਿ ਬਾਬੇ ਨਾਨਕ ਨੇ ਸਾਡੇ ਨੇ ਸਾਨੂੰ ਕਿਹਾ ਕੀ ਸੀ ਕਹਿੰਦਾ ਨੀਚਾ ਅੰਦਰ ਨੀਚ ਜਾਤ ਨੀਚੀ ਹੋਤ ਨੀਚ ਨਾਨਕ ਤਿੰਨ ਕੇ ਸੰਗ ਸਾਥ ਵੱਡਿਆਂ ਸਿਓ ਕਿਉ ਰੀਸ ਤੇ ਬਾਬੇ ਨਾਨਕ ਨੇ ਕਿਹਾ ਸੀ ਕਿ ਜਿੱਥੇ ਨੀਚ ਸਮਾ ਲੈਣ ਤਿੱਥੇ ਨਦਰ ਤੇਰੀ ਬਖਸ਼ੀ ਸਾਡੇ ਬਾਬੇ ਨਾਨਕ ਨੇ ਕੀ ਲਤਾੜਿਆਂ ਦੀ ਬਾਹ ਫੜਨ ਵਾਸਤੇ ਕਿਹਾ ਸੀ ਓਏ ਤੇ ਉਹਨਾਂ ਲਤਾੜਿਆਂ ਦੀ ਬਾਹ ਫੜ ਕੇ ਉਹਨਾਂ ਨੂੰ ਠਾ ਕੇ ਖੜੇ ਕੇ ਬਰਾਬਰ ਲਿਆ ਕੇ ਅਸਲ ਬਾਬੇ ਨਾਨਕ ਦੇ ਪੈਰੋਕਾਰ ਅਸੀਂ ਨਹੀਂ ਇਹ ਸਾਬਤ ਹੋਇਆ ਤੇਰਾ ਸਭ ਤੋਂ ਵੱਡਾ slogan ਕੀ ਸੀ be educate be organize ਤੇ be agitate ਤੇ ਤਿੰਨੇ ਚੀਜ਼ਾਂ ਸਾਡਾ ਬਾਬਾ ਨਾਨਕ ਵੀ ਸਾਨੂੰ ਦੱਸ ਕੇ ਗਿਆ ਸਾਡੇ ਸਿੱਖ ਧਰਮ ਦੀ ਡਾਲੋਜੀ ਵੀ ਨਾ ਤਿੰਨਾਂ ਚੀਜ਼ਾਂ ਦੇ ਗਿਆ ਜੋੜ ਦਿੰਦੀ ਆ ਵਿਚਾਰੀਤਾ ਪਰਉਪਕਾਰੀ ਸਾਡਾ ਬਾਬਾ ਨਾਨਕ ਵੀ ਕਹਿੰਦੇ ਸ਼ਬਦ ਗੁਰੂ ਸਾਡਾ ਇਸੇ ਕਰਕੇ ਸਾਨੂੰ ਦਿੱਤਾ ਗਿਆ ਕਿਉਂਕਿ ਸ਼ਬਦ ਗੁਰੂ ਨੂੰ ਅਪਣਾਉਣ ਵਾਸਤੇ ਤੁਹਾਨੂੰ ਸਿੱਖਿਆ ਤਾਂ ਹੋਣਾ ਜ਼ਰੂਰੀ ਆ ਤੇ ਜੋ ਸਿੱਖਦੋ ਕੋਈ ਵੀ ਸ਼ਬਦ ਗੁਰੂ ਨੂੰ ਸਮਝੋਗੇ ਤਾਂ ਆਪਣੇ ਆਪ ਹੀ ਐਜੂਕੇਟ ਹੋ ਜਾਓਗੇ ਤੇ ਬੀ ਆਰਗੇਨਾਈਜ਼ ਦੇ ਬਰਾਬਰ ਕੀ ਆ ਸਾਡੀ ਫਿਲਾਸਫੀ ਦੇ ਵਿੱਚ ਕਿਹਾ ਕੀ ਗਿਆ ਕਿ ਹੋ ਇਕੱਤਰ ਮਿਲੋ ਮੇਰੇ ਭਾਈ ਦੁਬਧਾ ਦੂਰ ਕਰੋ ਲਵਲਾਈ ਕਿਸੇ ਦੁਬਧਾ ਚੋਂ ਨਿਕਲਣਾ ਤਾ 71 ਹੋ ਜੋ ਇਹੀ ਗੱਲ ਕੀ ਹੈ ਇਹਨੇ ਕਹੀ ਆ ਤੇ ਜਿਹੜੀ ਐਜੀਟੇਸ਼ਨ ਕਰਨ ਵਾਸਤੇ ਇਹਨਾਂ ਨੇ ਕਿਹਾ ਉਹਦੇ ਵਾਸਤੇ ਸਾਡੇ ਕੀ ਆ ਗੁਰੂ ਐਗਜ਼ੈਂਪਲ ਸੈੱਟ ਕਰਕੇ ਗਏ ਆ ਇੱਕ ਬੁੱਤ ਟਾ ਕੇ ਕੀ ਹੋਣਾ ਮੈਂ ਕਹਣਾ ਦੁਨੀਆ 'ਚ ਸਭ ਤੋਂ ਵੱਧ ਜਿਹੜੇ ਬੰਦੇ ਦੇ ਬੁੱਤ ਲੱਗੇ ਆ ਉਹ ਇਹੀ ਸਖਸ਼ ਆ ਤੇ ਆਉਣ ਵਾਲੇ 2026 ਦੇ ਵਿੱਚ ਨਾ ਸਭ ਤੋਂ ਵੱਡਾ ਬੁੱਤੇ ਦਾ ਕੀ ਆ ਭਾਰਤ ਦੇ ਵਿੱਚ ਸਥਾਪਿਤ ਹੋ ਜਾਣਾ ਸਟੈਚੂ ਆਫ ਇਕੁਐਲਟੀ 450 ਫੁੱਟ ਲੰਬਾ ਹੋਣਾ ਜਿਹੜਾ ਬੰਬੇ ਦੇ ਵਿੱਚ ਲੱਗਣਾ ਉਹ ਚੋਂ ਸਥਾਪਿਤ ਕਰਨਾ ਸਭ ਤੋਂ ਵੱਡਾ ਕੰਮ ਆ ਉਸ ਬੁੱਤ ਤੇ ਕੀ ਹੈ ਸੱਟ ਮਾਰਨ ਵਾਲੇ ਦੇ ਖਿਲਾਫ ਆ ਜੰਦੋਲਨ ਕਰ ਰਹੇ ਆ ਮੈਂ ਕਹਿੰਦਾ ਉਹ ਇਹਨਾਂ ਦੀ ਸੋਚ ਨੂੰ ਲੈ ਕੇ ਇੱਕ ਅੰਦੋਲਨ ਕਰਨ ਤਾਂ ਸਾਡਾ ਕੀ ਹੈ ਦਸ਼ਾ ਸੁਧਰਨੀ ਆ ਹੁਣੇ ਬਾਈ ਡਿਫਾਲਟ ਮੈਂ ਕਹਿੰਦਾ ਕਿ ਇਹ ਪੋਲੀਟੀਸ਼ੀਨ ਬਣੇ ਆ ਪਰ ਇਹਨਾਂ ਦੀ ਅਸਲ ਜਿਹੜੀ ਪ੍ਰਾਪਤੀ ਕੀ ਆ ਮੈਂ ਕਹਿੰਦਾ ਵੀ ਦੁਨੀਆ ਦਾ ਸਭ ਤੋਂ ਵੱਧ ਜਿਹੜਾ ਐਜੂਕੇਟਡ ਪਰਸਨ ਦੁਨੀਆ ਦੇ ਵਿੱਚ ਸਭ ਤੋਂ ਵੱਧ ਕੀ ਮੰਨਿਆ ਗਿਆ ਜਿਹੜਾ ਬੰਦਾ ਚਾਰ ਡਾਕਟੋਰੇਟ ਕਰਦਾ ਤੇ 32 ਦੇ ਕਰੀਬ ਉਹਨਾਂ ਕੋਲੇ ਕੀ ਆ ਡਿਗਰੀਆਂ ਸੀਗੀਆਂ ਤੇ ਕਿਸੇ ਇੱਕ ਫੀਲਡ ਵਾਸਤੇ ਨਹੀਂ ਸੀਗੀਆਂ ਉਹਨਾਂ ਕੋਲੇ ਉਹ ਐਜੂਕੇਸ਼ਨ ਦੇ ਵੀ ਮਾਹਰ ਸੀ ਪੋਲੀਟਿਕਸ ਦੇ ਵੀ ਮਾਹਰ ਸੀ ਇਕਨੋਮਿਕ ਲਾਦੇ ਵੀ ਮਹਾਰਸੀ ਇਸੇ ਕਰਕੇ ਮਜਬੂਰੀ ਬਣ ਗਈ ਸੀ ਭਾਰਤ ਦੇ ਸੰਵਿਧਾਨ ਦੇ ਵਿੱਚ ਉਹਨਾਂ ਨੂੰ ਚੇਅਰਮੈਨ ਬਣਾਉਣਾ ਡਰਾਫਟ ਕਮੇਟੀ ਦਾ ਉਸ ਤੋਂ ਬਿਨਾਂ ਦਲਿਤ ਦੇ ਨਾਲ-ਨਾਲ ਅਸੀਂ ਕੱਲੇ ਐਸਸੀ ਕਮਿਊਨਿਟੀ ਦੀ ਮੈਂ ਗੱਲ ਨਹੀਂ ਕਰਦਾ ਨਾਲ ਜੇ ਉਹ ਵੀ ਸੁਣੂ ਵੀ ਨਾਲ ਅਸੀਂ ਕਨਸਿਡਰ ਕਰੀਏ ਨਾ ਕਿਉਂਕਿ ਬਹੁਤ ਲੋਕ ਨਿਮਾ ਕੇ ਕਹਿ ਦਿੰਦੇ ਆ ਕਿ ਐਸਸੀ ਕਮਿਊਨਿਟੀ ਦੇ ਸੀਗੇ ਇਹਨਾਂ ਨੇ ਦਲਤਾਂ ਦੀ ਲੜਾਈ ਲੜੀ ਆ ਪਰ ਮੈਂ ਕਹਣਾ ਤੁਸੀਂ ਸੰਵਿਧਾਨ ਦੇ ਵਿੱਚ ਚੱਕ ਕੇ ਦੇਖੋਗੇ ਨਾ ਸੰਵਿਧਾਨ ਦਾ 15 ਦਾ 4 ਆਰਟੀਕਲ ਦਾ ਆਰਟੀਕਲ 16 ਦਾ 4 ਤੇ ਆਰਟੀਕਲ 340 ਜੀ ਦੇ ਵਿੱਚ OBC ਕੈਟਾਗਰੀ ਦੇ ਵਾਸਤੇ ਇੱਕ ਕਮਿਸ਼ਨ ਬਣਾਉਣ ਵਾਸਤੇ ਜਿਹੜੀਆਂ ਉਹ ਚੁਣਤਾਈਆਂ ਰਹਿੰਦੀਆਂ ਉਹਨਾਂ ਦੇ ਹੱਕਾਂ ਖਾਤਰ ਉਹ ਬਣਾਉਣ ਕੀ ਉਹਨਾਂ ਨੂੰ ਦੂਰ ਕਰਨ ਖਾਤਰ ਜਿਹੜਾ ਕਮਿਸ਼ਨ ਬਣਾਣਾ ਉਹ ਵੀ 340 ਦੇ ਵਿੱਚ ਆਰਟੀਕਲ ਦੇ ਵਿੱਚ ਪਵਾਉਣ ਖਾਤਰ ਇਹਨਾਂ ਨੇ ਕੀ ਉਹ ਤੋਂ ਸੰਵਿਧਾਨ ਕਮੇਟੀ ਨਾਲ ਗਿਆ ਅੱਡਾ ਲਾਇਆ ਸੀ ਅੱਜ ਸੰਵਿਧਾਨ ਦੀ ਸ਼ੁਰੂਆਤ ਜਿਹੜੀ ਹੁੰਦੀ ਆ ਉਹ ਸਾਡੇ ਤੋਂ ਹੁੰਦੀ ਆ ਉਹੀ ਦਾ ਪੀਪਲ ਅਸੀਂ ਇਹੀ ਕਹਿੰਦੇ ਆ ਨਾ ਐਥ ਵੀ ਕਾਮਤਾਰ ਗਿਆ ਨੇ ਜਦੋਂ ਕੀ ਇਹ ਸੰਵਿਧਾਨ ਮਾ ਕੇ ਉਹਦੀ ਸਭਾ ਦੀਆਂ ਮੀਟਿੰਗਾਂ ਚੱਲੀਆਂ ਸੀ ਨਾ ਤਾਂ ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਕੀ ਉਹ ਪਰਮਾਤਮਾ ਦਾ ਨਾਮ ਪਾਓ ਜੀ ਪਰ ਉੱ ਜਿਹੜਾ ਮੈਂ ਕਿਹਾ ਕਿ ਤੇ VOTING ਹੋਣੀ ਚਾਹੀਦੀ ਆ ਤੇ VOTING ਜਿਹੜਾ ਕਰਵਾਉਣ ਦੀ ਤਜਵੀਜ਼ ਦਿੱਤੀ ਸੀ ਉਹ ਇਸ ਸਖਸ਼ ਨੇ ਦਿੱਤੀ ਸੀ ਤੇ 41 68 ਦੇ ਡਿਫਰੈਂਸ ਦੇ ਨਾਲ ਜਿਹੜੀਆਂ 68 ਵੋਟਾਂ ਪਈਆਂ ਸੀ ਉਹ ਮੈਂ ਕਿਹਾ ਗਿਆ ਸੀ ਕਿ ਪਰਮਾਤਮਾ ਦੇ ਜਾਂ ਕਿਸੇ ਵੀ ਭਗਵਾਨ ਦੇ ਕਿਸੇ ਧਰਮ ਦੇ ਭਗਵਾਨ ਦੇ ਨਾਂ ਦੇ ਉੱਤੇ ਕੀ ਸਿਧਾਂਤ ਦੀ ਸ਼ੁਰੂਆਤ ਨਾ ਕੀਤੀ ਜਾਵੇ ਇਸੇ ਕਰਕੇ ਪ੍ਰਸਤਾਵਨਾ ਸ਼ੁਰੂ ਕਿੱਥੋਂ ਹੁੰਦੀ ਆ ਸਾਡੇ ਤੋਂ ਸ਼ੁਰੂ ਹੁੰਦੀ ਆ ਵਹੀ ਦਾ ਪੀਪਲ ਇਹਨੂੰ ਕੋਈ ਲੋੜ ਨਹੀਂ ਸੀ ਸਾਡੇ ਖਾਤਰ ਲੜਨ ਦੀ ਕਿਉਂਕਿ ਇੰਨੀਆਂ ਡਿਗਰੀਆਂ ਕਰਕੇ ਉਸ ਮੁਲਕ 'ਚ ਜਾ ਕੇ ਬਸ ਸਕਦਾ ਸੀ ਜਿੱਥੇ ਉਹਨੂੰ ਬਰਾਬਰ ਦੇ ਹੱਕ ਮਿਲਦੇ ਸੀ ਜੀ ਦੀ ਇੱਜ਼ਤ ਹੁੰਦੀ ਸੀ ਪਰ ਇੱਥੇ ਆ ਕੇ ਲੜਾਈ ਲੜਿਆ ਜਿੱਤੇ ਕਿ ਇਹਨੂੰ ਦਰਕਾਰਿਆ ਗਿਆ ਤੇ ਉਹਨਾਂ ਜੋ 35 ਜਿਹਨਾਂ ਨੇ ਇੱਕ ਗੱਲ ਕਹਿ ਦਿੱਤੀ ਜੀ ਕਹਿੰਦੇ ਮੈਂ ਹਿੰਦੂ ਜੰਮਿਆ ਇਹ ਤੇ ਮੇਰਾ ਕੋਈ ਕਸੂਰ ਨਹੀਂ ਪਰ ਮੈਂ ਹਿੰਦੂ ਮਰਦਾ ਨਹੀਂ ਤੇ ਉਸ ਤੋਂ ਬਾਅਦ ਫਿਰ 1936 ਦੇ ਵਿੱਚ ਇਹਨਾਂ ਨੇ ਸਿੱਖ ਜਿੰਦੇ ਕੀਆ ਬਾਲਾ ਦਾ ਝਕਾ ਵੀ ਕੀਆ ਦਿਖਾਤਾ ਸੀ ਪਰ ਉਸ ਸਮੇਂ ਦੇ ਜਿਹੜੇ ਹੁਕਮਰਾਨ ਸੀਗੇ ਜਿਹੜੇ ਸਾਡੇ ਸਿੱਖੀ ਦੇ ਕਾਬਜ ਧੜਾ ਸੀ ਉਸ ਸਮੇਂ ਦਾ ਵੀ ਉਹ ਵੀ ਕੀਆ ਜਿਹੜੇ ਗਰੀਬ ਦਲਤ ਪਰਿਵਾਰ ਹੈਗੇ ਆ ਉਹਨਾਂ ਲੋਕਾਂ ਨੂੰ ਦੂਜੇ ਦਰਜੇ ਦੇ ਸਿੱਖ ਮੰਨਦਾ ਸੀ ਰਮਦਾਸ ਜੀ ਆ ਮਾਜੀ ਵੀ ਸਿੱਕੇ ਅੱਜ ਵੀ ਸਾਡੇ ਸਮਾਜ ਦੇ ਵਿੱਚ ਮੈਂ ਕਿਹੜਾ ਗੁਰੂ ਘਰ ਇਹਨਾਂ ਦੇ ਨਾਂ ਤੇ ਉੱਤੇ ਕੀ ਆ ਅਲੱਗ-ਅਲੱਗ ਜਾਤਾਂ ਦੇ ਬਣੇ ਹੋਏ ਆ ਉਸ ਸਮੇਂ 'ਚ ਵੀ ਸੇਵੇ ਅਲੱਗ-ਅਲੱਗ ਸੀ ਅੱਜ ਵੀ ਅਲੱਗ-ਅਲੱਗ ਨੇ ਤਾਂ ਅਸੀਂ ਬਾਬੇ ਨਾਨਕ ਦੀ ਸੋਚ ਤੇ ਕਿੱਥੇ ਖੜੇ ਆ ਪਰ ਇਹ ਬੰਦਾ ਬਾਬੇ ਨਾਨਕ ਦੀ ਸੋਚ ਤੇ ਚੱਲਣ ਵਾਲਾ ਬੰਦਾ ਸੀ ਇਹ ਸਾਰੀਆਂ ਜਾਤਾਂ ਪਾਤਾਂ ਊਚ ਨੀਚ ਸਾਰੀ ਖਤਮ ਕਰਨਾ ਲੋਜਦਾ ਹੀ ਜਿਵੇਂ ਸਾਡਾ ਬਾਬਾ ਨਾਨਕ ਸਾਨੂੰ ਕਹਿੰਦਾ ਸੀ ਤੇ ਜਿਹੜਾ ਸਵਿਧਾਨ ਉਸ ਬੰਦੇ ਨੇ ਕੀ ਆ ਮੈਂ ਕਿਹੜਾ ਬੁੱਤ ਭੰਨਣ ਤੋਂ ਪਹਿਲਾਂ ਜਲਾਇਆ ਉਸ ਸਵਿਧਾਨ ਨੂੰ ਜਲਾਉਣ ਦੀ ਗੱਲ ਤਾਂ ਇਹਨਾਂ ਨੇ ਹੀ ਕ ਉਹ 255 ਦੇ ਸੈਸ਼ਨ 'ਚ ਬੋਲਿਆ ਸੀ ਇਹਨਾਂ ਨੇ ਇਸ ਬੰਦੇ ਨੇ ਇਹ ਗੱਲ ਕਹੀ ਸੀ ਕਿ ਸਮਾਜਿਕ ਕ੍ਰਾਂਤੀ ਵਾਸਤੇ ਸਿਆਸੀ ਜਿਹੜੀ ਪਾਵਰ ਆ ਉਹ ਆਉਣੀ ਜ਼ਰੂਰੀ ਆ ਤੇ ਸਾਡੇ ਧਰਮ ਦਾ ਆਧਾਰ ਕੀ ਆ ਮੀਰੀ ਤੇ ਪੀਰੀ ਜਿਹੜੀ ਇਸੇ ਗੱਲ ਦੀ ਪ੍ਰੋੜਤਾ ਕਰਦੀ ਆ ਹੁਣ ਜਿਹੜੇ ਦੇ ਨਾਂ ਤੇ ਕੱਲਾ ਰੌਲਾ ਪਾਉਨੇ ਹੋ ਨਾ ਉਹ ਕੁਝ ਗੱਲਾਂ ਇਹਦੀਆਂ ਸੁਣਿਓ ਸਮਝਿਓ ਇਹਨਾਂ ਨੇ ਕਿਹਾ ਕੀ ਸੀ ਕਿ ਮੇਰੇ ਜਾਣ ਤੋਂ ਬਾਅਦ ਇਹਨਾਂ ਸਮਝਿਓ ਕਿ ਮੈਂ ਮਰ ਗਿਆ ਕਹਿੰਦੇ ਜਿੰਨਾ ਚਿਰ ਸੰਵਿਧਾਨ ਜਿਉਂਦਾ ਕਹਿੰਦੇ ਮੈਂ ਜਿੰਦਾ ਤੇ ਸੰਵਿਧਾਨ ਜਿਉਂਦਾ ਰੱਖ ਲਿਓ ਤੇ ਅੱਜ ਧਰਮ ਦੀ ਰਾਜਨੀਤੀ ਵਾਲੇ ਸਭ ਤੋਂ ਵੱਡੀ ਛੱਟ ਕੀ ਆ ਇਹਦੀ ਸੋਚ ਤੇ ਹੀ ਮਾਰਨਾ ਚਾਹ ਸਵਿਧਾਨ ਦੇ ਵਿੱਚ ਉਹ ਚੀਜ਼ਾਂ ਖਤਮ ਕਰਨੀਆਂ ਚਾਹੁੰਦੇ ਆ ਤੇ ਦੂਜੀ ਜਿਹੜੀ ਉਹਦੀ ਕੋਟ ਸਭ ਤੋਂ ਮਸ਼ਹੂਰ ਹੈਗੀ ਆ ਕੀ ਕਹਿੰਦੇ ਆ ਕਿ ਸਿੱਖਿਆ ਸ਼ੇਰਨੀ ਦਾ ਦੁੱਧ ਆ ਜਿਹੜਾ ਪਿਉ ਆ ਉਹ ਦਹਾੜੂ ਆ ਓਏ ਪੜ ਵੀ ਲਿਆ ਕਰੋ ਕੱਲਾ ਫੇਸਬੁੱਕ ਤੇ ਥੋੜਾ ਮੋਟਾ ਸਾ ਜਾਣ ਕੇ ਨਾ ਕੱਲੇ ਕਮੈਂਟ ਨਾ ਕਰਨ ਲੱਗ ਜਿਆ ਕਰੋ ਬੜੇ ਅੱਜ ਬੋਲੀ ਜਾਂਦੇ ਆ ਕਹਿੰਦੇ ਜੀ ਬੁੱਤ ਟਾ ਤਾਂ ਫਿਰ ਕੀ ਹੋਗਾ ਸਾਡੇ ਦਰਬਾਰ ਸਾਹਿਬ ਉਰੇ ਲੱਗਿਆ ਸੀ ਮੈਂ ਕਹਿੰਦਾ ਸਾਡੇ ਗੁਰੂ ਦੀ ਸੋਚ ਦਾ ਸਭ ਤੋਂ ਵੱਡਾ ਧਾਰਨੀ ਬੰਦਾ ਸੀ ਇਹ ਇਸੇ ਕਰਕੇ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋ ਕਰਕੇ ਨਾ ਮੈਂ ਇਹਨੂੰ ਤੇ ਦੱਬੇ ਵਰਗਿਆਂ ਨੂੰ ਕੀ ਆ ਇਸ ਬੰਦੇ ਨੇ ਕੀ ਕਿਹਾ ਸੀ ਕ ਆਪ ਦੀ ਸੋਚ ਚੋਂ ਕੀ ਆ ਪਹਿਲਾਂ ਖਤਮ ਕਰੋ ਉਹਨਾਂ ਲੋਕਾਂ ਦੇ ਪ੍ਰਭਾਵ ਨੂੰ ਤੇ ਇਹਨਾਂ ਨੇ ਕਿਹਾ ਕਿ ਆਹ ਕਹਿੰਦਾ ਵੀ ਮੇਰੀ ਜੈ ਜੈ ਕਰਨ ਕਰਨਾ ਉਹ ਨਾ ਮੇਰੇ ਦੱਸੇ ਵੀ ਰਸਤੇ ਤੇ ਹੀ ਚੱਲ ਪੋ ਤੇ ਇਹ ਬੰਦਾ ਕੀ ਕਹਿੰਦਾ ਵੀ ਬੁੱਧੀ ਦਾ ਵਿਕਾਸ ਬੰਦੇ ਦਾ ਸਭ ਤੋਂ ਵੱਡਾ ਮਕਸਦ ਹੋਣਾ ਚਾਹੀਦਾ ਕਿਉਂਕਿ ਅੱਜ ਜਿਹੜੀਆਂ ਲੜਾਈਆਂ ਨੇ ਉਹ ਜੰਗ ਦੇ ਮੈਦਾਨਾਂ 'ਚ ਨਹੀਂ ਜਿੱਤੀਆਂ ਜਾਂਦੀਆਂ ਜੰਗ ਦੇ ਮੈਦਾਨਾਂ 'ਚ ਲੜਾਂਗਾਂ ਲੜੀਆਂ ਜਾਂਦੀਆਂ ਜਿੱਤੀਆਂ ਤਾਂ ਟੇਬਲ ਟॉक ਤੇ ਆ ਕੇ ਜਾਂਦੀਆਂ ਨੇ ਜਿੱਥੇ ਨੇਗੋਸ਼ੀਏਸ਼ਨ ਹੁੰਦੀ ਹੈ ਉੱਥੇ ਅਸੀਂ ਹਰਦੇ ਆ ਤੇ ਬૌਧਿਕ ਅਗਾਲੀ ਕਰਕੇ ਸਿੱਖ ਹਰੇਕ ਟੇਬਲ ਟॉक ਦੇ ਵਿੱਚ ਅੱਜ ਤੱਕ ਹਾਰੇ ਆ ਇਸੇ ਕਰਕੇ ਬੰਦੇ ਨੇ ਕਿਹਾ ਜੀ ਕਹਿੰਦਾ ਵੀ ਜੇ ਤੁਸੀਂ ਉਹਦੇ ਨੇ ਭਾਰਤ ਚਾਹੁੰਦੇ ਹੋ ਤਰੱਕੀ ਚਾਹੁੰਦੇ ਹੋ ਤਾਂ ਧਰਮਾਂ ਨੂੰ ਸਾਰਿਆਂ ਨੂੰ ਇੱਕ ਹੋਣਾ ਪਊ ਕਿਉਂਕਿ ਸਾਰੇ ਧਰਮ ਗੱਲ ਤਾਂ ਇੱਕੋ ਹੀ ਕਰਦੇ ਆ ਯਾਰ ਗੀਤਾ ਵੀ ਸ਼ੂਦਰ ਕਿਹਨਾਂ ਨੂੰ ਕਹਿੰਦੀ ਆ ਕਹਿੰਦੇ ਜਿਹੜੇ ਕੀ ਆ ਲੋਕਾਂ ਦੀ ਖਾਤਰ ਕੀ ਆ ਕੰਮ ਕਰਦੇ ਆ ਠੀਕ ਆ ਕ੍ਰਿਸ਼ਨ ਨੇ ਵੀ ਉਸੇ ਨੂੰ ਕੀ ਸ਼ੂਦਰ ਕਿਹਾ ਤੇ ਜਿਹੜਾ ਸ਼ੂਦਰ ਕੀ ਆ ਭਲਾਈ ਦਾ ਕੰਮ ਕਰਦਾ ਉਹ ਬ੍ਰਾਹਮਣ ਤੋਂ ਵੀ ਉੱਤੇ ਆ ਇਹ ਗੀਤਾ ਦੇ ਵਿੱਚ ਲਿਖਿਆ ਹੋਇਆ ਇਸ ਸਭ ਤੋਂ ਵੱਡਾ ਜਿਹੜੀ ਵੀ ਸਾਡੀ ਕੋਈ ਮਾਪੇਣ ਸੁਣਦੀ ਆ ਮੈਂ ਕਹਿੰਦਾ ਜੇ ਅੱਜ ਉਹ ਬਰਾਬਰਤਾ ਦਾ ਹੱਕ ਉਹਨਾਂ ਕੋਲੇ ਹੈਗਾ ਤਾਂ ਇਸੇ ਬੰਦੇ ਦੀ ਦੇਣ ਆ ਇਸੇ ਕਰਕੇ ਕੀ ਇਹਨਾਂ ਬੰਦੇ ਨੇ ਕੀ ਕਿਹਾ ਸੀ ਕਹਿੰਦਾ ਮੈਂ ਕਿਸੇ ਸਮਾਜ ਦੀ ਤਰੱਕੀ ਦਾ ਮਾਪਦੰਡ ਉਥੋਂ ਦੀਆਂ ਔਰਤਾਂ ਦੀ ਹਾਲਤ ਨੂੰ ਮੰਨਦਾ ਅੱਜ ਦੇਖ ਲਓ ਚੈੱਕ ਕਰਕੇ ਜਿਹੜੇ ਮੁਲਕਾਂ ਦੇ ਵਿੱਚ ਕੀ ਆ ਡਿਵੈਲਪਡ ਮੁਲਕ ਜਿਹੜੇ ਅਸੀਂ ਕਹਿ ਦਿੰਦੇ ਆ ਯੂਰਪ ਦੇ ਲਾ ਲਓ ਅਮਰੀਕਾ ਲਾ ਲਓ ਉੱਥੇ ਔਰਤਾਂ ਦੀ ਹਾਲਤ ਚੰਗੀ ਹੋ ਤੇ ਜਿਹੜੇ ਮੁਲਕ ਕੀ ਆ ਮਾੜੇ ਹਾਲਾਤਾਂ ਦੇ ਵਿੱਚ ਨੇ ਉੱਥੇ ਔਰਤਾਂ ਦੀ ਹਾਲਤ ਕੀ ਆ ਦੁਰਦਸ਼ਾ ਬਹੁਤ ਮਾੜੀ ਆ ਮੋਟੀ ਜੀ ਐਗਜ਼ਾਮਪਲ ਆਪਾਂ ਕੀ ਅਰਬਨ ਕੰਟਰੀਜ਼ ਦੀ ਲੈ ਲਓ ਅਫਗਾਨਿਸਤਾਨ ਦੇ ਵਿੱਚ ਔਰਤਾਂ ਦੇ ਹਾਲਾਤ ਦੇਖ ਲਓ ਕੀ ਆ ਤੇ ਉਹ ਮੁਲਕਾ ਜਿੱਥੇ ਆ ਇਹ ਆਪਾਂ ਸਾਰੇ ਜਾਣਦੇ ਆ ਇਸ ਕਰਕੇ ਔਰਤਾਂ ਦੀ ਹਾਲਤ ਦਾ ਮਾਪਦੰਡ ਸਭ ਤੋਂ ਵੱਡਾ ਤੇ ਸਾਡੇ ਗੁਰੂਆਂ ਨੇ ਸਭ ਤੋਂ ਵੱਧ ਵੜਾਇਆ ਵੀ ਕੀ ਆ ਔਰਤ ਜਾਤ ਨੂੰ ਆ ਤੇ ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇ ਤੁਸੀਂ ਮੌਤ ਨੂੰ ਰੱਖਦੇ ਹੋ ਯਾਦ ਨਾ ਤਾਂ ਤੁਸੀਂ ਕੰਮ ਚੰਗੇ ਹੀ ਕਰੋਗੇ ਇਹੀ ਸਾਡੀ ਗੁਰਬਾਣੀ ਨੇ ਸਿਖਾਇਆ ਕਿ ਮੌਤ ਹਮੇਸ਼ਾ ਦਿਮਾਗ 'ਚ ਰੱਖੋ ਤਾਂ ਤੁਸੀਂ ਗਲਤ ਕੰਮ ਨਹੀਂ ਕਰੋਗੇ ਤੇ ਇਹਨਾਂ ਨੇ ਇਹ ਵੀ ਕਿਹਾ ਵੀ ਕਿ ਚੰਗਾ ਦਿਖਣ ਦੇ ਲਈ ਨਹੀਂ ਚੰਗਾ ਬਣਨ ਦੇ ਲਈ ਜਿਉਮੋ ਯਾਰ ਹੁਣ ਧਰਮ ਦੀ ਗੱਲ ਕਰ ਲਈ ਤੇ ਉਹਨਾਂ ਨੇ ਕਿਹਾ ਸੀ ਮੈਂ ਐਸੇ ਧਰਮ ਨੂੰ ਮੰਨਦਾ ਜਿਹੜਾ ਸੁਤੰਤਰਤਾ ਸਮਾਨਤਾ ਤੇ ਭਾਈਚਾਰੇ ਨੂੰ ਕੀ ਆ ਫਲਾਉਂਦਾ ਲੋਕਾਂ ਦੇ ਵਿੱਚ ਤੇ ਸਭ ਤੋਂ ਵੱਧ ਮੈਂ ਕਹਣਾ ਸਾਡਾ ਧਰਮ ਕੀ ਐਸੇ ਚੀਜ਼ ਦੀ ਪ੍ਰੋਡਤਾ ਕਰਦਾ ਤੇ ਇਹਨਾਂ ਨੇ ਇਹ ਵੀ ਕਿਹਾ ਸੀ ਕਿ ਨਾ ਜਿਹੜਾ ਧਰਮ ਜਨਮ ਦੇ ਨਾਲ ਕਿਸੇ ਨੂੰ ਕੀ ਆ ਉੱਤਮ ਤੇ ਜਨਮ ਦੇ ਨਾਲ ਲੈਣ ਦੇ ਨਾਲ ਹੀ ਕਿਸੇ ਨੂੰ ਨੀਚ ਸਾਧਤ ਕਰਦਾ ਨਾ ਉਹ ਧਰਮ ਕੀ ਆ ਲੋਕਾਂ ਦੇ ਵਿੱਚ ਗੁਲਾਮੀ ਕਾਇਮ ਕਰਨ ਦਾ ਛੜਿਆੰਤਰ ਆ ਇਸੇ ਕਰਕੇ ਇਹਨਾਂ ਨੇ ਕਿਹਾ ਸੀ ਕਿ ਧਰਮ ਆ ਜਿਹੜਾ ਉਹ ਮਨੁੱਖ ਲਈ ਆ ਨਾ ਕਿ ਮਨੁੱਖ ਧਰਮ ਲਈ ਆ ਯਾਰ ਧਰਮ ਨੂੰ ਨਹੀਂ ਹਾਲਾਂਕਿ ਆਪਣੀ ਪ੍ਰਭੂ ਸੁੱਤਾ ਕਾਇਮ ਕਰਨ ਵਾਸਤੇ ਧਰਮ ਦਾ ਸਹਾਰਾ ਲੈ ਕੇ ਧਰਮ ਦੇ ਨਾਂ ਦੇ ਉੱਤੇ ਬੰਦਿਆਂ ਨੂੰ ਮਰਵਾਇਆ ਜਾ ਰਿਹਾ ਸਾਡੇ ਮੁਲਕ ਦੇ ਵਿੱਚ ਤੇ ਗੁਲਾਮੀ ਇੱਕ ਐਸਾ ਹਥਿਆਰ ਆਏ ਜੇ ਬੰਦੇ ਨੇ ਕਿਹਾ ਜੀ ਕਿ ਜਿਹਨੂੰ ਇਹਦੀ ਆਦਤ ਪੈ ਜਾਂਦੀ ਹੈ ਨਾ ਉਹ ਆਪਣੀ ਤਾਕਤ ਹੀ ਭੁੱਲ ਜਾਂਦਾ ਇਸੇ ਕਰਕੇ ਸਾਡੇ ਗੁਰੂ ਸਾਹਿਬ ਕਹਿੰਦੇ ਆ ਬਲ ਹੋਆ ਬੰਦਨ ਛੁੱਟੇ ਸਭ ਕੁਝ ਹੋਤ ਪਾਏ ਕੋ ਨਾਨਕ ਸਾਹਿਬ ਕਿਛ ਤੁਮਰੇ ਹਾਥ ਮੇ ਤੁਮ ਹੀ ਹੋਤ ਸਹਾਈ ਆਦੀ ਤਾਕਤ ਨੂੰ ਪਛਾਣੋ ਯਾਰ ਇੱਕ ਇਹਨੇ ਬੜੀ ਇੰਪੋਰਟੈਂਟ ਗੱਲ ਕਹੀ ਜੀ ਕਹਿੰਦੇ ਸਮਾਜ ਦੇ ਵਿੱਚ ਲੋਕਾਂ ਨੂੰ ਪੜਨੇ ਇਹ ਸਮੱਸਿਆ ਨਹੀਂ ਹੈਗੀ ਜਿਹੜੇ ਪੜ੍ਹੇ ਲਿਖੇ ਲੋਕ ਆ ਉਹ ਗਲਤ ਚੀਜ਼ਾਂ ਨੂੰ ਸਥਾਪਿਤ ਕਰਨ ਵਾਸਤੇ ਆਪਦੀ ਬੁੱਧੀ ਦੀ ਜਿਹੜੀ ਵਰਤੋਂ ਕਰਦੇ ਆ ਨਾ ਇਹ ਸਭ ਤੋਂ ਕੀ ਆ ਗਲਤ ਚੀਜ਼ ਆ ਜੀ ਸਮਾਜ ਲਈ ਸਭ ਤੋਂ ਵੱਧ ਖਤਰਨਾਕ ਆ ਤੇ ਬੜੀ ਇੰਪੋਰਟੈਂਟ ਇਹਨਾਂ ਨੇ ਗੱਲ ਕਹੀ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਪਰ ਕਈ ਵਾਰ ਕੀ ਆ ਕੱਲਿਆਂ ਨੂੰ ਵੀ ਚੱਲਣਾ ਪੈਂਦਾ ਤੇ ਉੱਥੇ ਡਰਿਆ ਨਾ ਕਰੋ ਕਿਉਂਕਿ ਸਮੱਸਿਆ ਸ਼ਮਸ਼ਾਨ ਸਿਖਰ ਤੇ ਸਿੰਘਾਸ਼ਨ ਦੇ ਉੱਤੇ ਕੱਲਿਆਂ ਨੂੰ ਬੈਠਣਾ ਪੈਂਦਾ ਕਹਿੰਦੇ ਐਸਾ ਸਮਾਂ ਜ਼ਰੂਰ ਆ ਸਕਦਾ ਵੀ ਜਦੋਂ ਅਸੀਂ ਅਨਿਆਰ ਨੂੰ ਰੋਕ ਨਾ ਸਕਦੇ ਹੋਈਏ ਪਾਪ ਸਮਰੱਥ ਹੋਈਏ ਸੀ ਕੁਝ ਕਰ ਨਾ ਸਕਦੇ ਹੋਈਏ ਨੇ ਆ ਦੇ ਖਿਲਾਫ ਪਰ ਇਹ ਜਾਂ ਸਮਾਂ ਕਦੇ ਵੀ ਨਹੀਂ ਕਹਿੰਦੇ ਆ ਸਕਦਾ ਵੀ ਅਸੀਂ ਬੋਲ ਵੀ ਨਾ ਸਕਦੇ ਹੋਈਏ ਯਾਰ ਮਤਲਬ ਕਿ ਅਸੀਂ ਵਿਰੋਧ ਕਰਨ ਦੇ ਵਿੱਚ ਵੀ ਕਿ ਨਕਾਮ ਹੋਈਏ ਅੱਜ ਅਸੀਂ ਇਹ ਸੋਚ ਕੇ ਤੁਰੰਤਨਕਾਰੀ ਹੋਏ ਖੜੇ ਆ ਕਿ ਬਦਲਾਅ ਹੋਣਾ ਨਹੀਂ ਜਦੋਂ ਕਲਮ ਜਰਵਾਣਿਆਂ ਕੋਲ ਸੀ ਨਾ ਅਗਲਾ ਨੇ ਮਨੂ ਸਮ੍ਰਿਤੀ ਲਿਖੀ ਸੀ ਦਬਾਉਣ ਵਾਸਤੇ ਪਰ ਜਦੋਂ ਕਲਮ ਸੱਚ ਦੇ ਕੋਲੇ ਆਈ ਤਾਂ ਨੇ ਸਾਰਿਆਂ ਨੂੰ ਬਰਾਬਰ ਖੜੇ ਹੋਣ ਵਾਸਤੇ ਸਵਧਾਨ ਦੇ ਵਿੱਚ ਕੀ ਇਹ ਜੇ ਆਰਟੀਕਲ ਪਾਏ ਜਿਹਦੇ ਨਾਲ ਅੱਜ ਅਸੀਂ ਸਿਰ ਚੱਕਣ ਜੋਗੇ ਆ ਕਿਹੜਾ ਵਰਗ ਆ ਜਿਹਦੀ ਕੀ ਆ ਇਹ ਸਖਸ਼ ਕੀ ਆ ਲੜਾਈ ਨਹੀਂ ਲੜਿਆ ਪਰ ਇਹਨਾਂ ਨੂੰ ਕੱਲਾ ਕੀਆ ਦਲਤਾਂ ਦਾ ਲੀਡਰ ਹੀ ਸਾਫਤ ਕਰਤਾ ਇਹ ਸਖਸ਼ ਉਸ ਦੌਰ ਦੇ ਵਿੱਚੋਂ ਨਿਕਲ ਕੇ ਲੜਾਈ ਲੜਿਆ ਸੀ ਜਦੋਂ ਕੀ ਆ ਪਾਣੀ ਪੀਣ ਤੇ ਵੀ ਅਗਲਾ ਉਹਨੂੰ ਪਿੱਟਿਆ ਮਹਿਸੂਸ ਕਰਦਾ ਸੀ ਇਹਨਾਂ ਤੋਂ ਘਿਰਨਾ ਕਰਦਾ ਸੀ ਤੇ ਇਲਾਜ ਵੀ ਹੱਥ ਲਾ ਕੇ ਨਹੀਂ ਡਾਕਟਰ ਕਰਦੇ ਸੀ ਦੂਰ ਤੋਂ ਕਰਦੇ ਸੀ ਤੇ ਪ੍ਰਸ਼ਾਵਾਂ ਵੀ ਪੈਣ ਤੋਂ ਚੱਲਦੇ ਸੀ ਇਸੇ ਕਰਕੇ ਸਕੂਲ ਦੇ ਬਲੈਕਬੋਰਡ ਤੇ ਜਦੋਂ ਸੁਭਾਅ ਇਹਨਾਂ ਨੇ ਕੋਈ ਹੱਲ ਕੀਤਾ ਸੀ ਨਾ ਤਾਂ ਕੋਲੇ ਪਰ ਟਿਫਨ ਵੀ ਲੋਕੀਆ ਜਵਾਕ ਚੱਕ ਕੇ ਲੈ ਗਏ ਸੀ ਵੀ ਉਹਦਾ ਪ੍ਰਸ਼ਾਵ ਸਾਡੇ ਟਿਫਨਾ ਤੇ ਨਾ ਪੈ ਜੇ ਤੇ ਕੋਈ ਵਾਲ ਕੱਟਣ ਨੂੰ ਵੀ ਤਿਆਰ ਨਹੀਂ ਸੀ ਭਾਵੇਂ ਪਸ਼ੂਆਂ ਦੇ ਵਾਲ ਜਿਹ ਬਾਲ ਕੱਟ ਨੂੰ ਤਿਆਰ ਨਹੀਂ ਸੀ ਪਰ ਇਹ ਜੇ ਹਾਲਾਤਾਂ ਨਾਲ ਲੜ ਕੇ ਨਿਕਲ ਕੇ ਸਾਡੇ ਗੁਰੂ ਦੇ ਆਸੇ ਦੇ ਮੁਤਾਬਕ ਇਹ ਬੰਦਾ ਇੱਕ ਲੜਾਈ ਲੜਿਆ ਤਾਂ ਦੱਸੋ ਇਹ ਬਾਬੇ ਨਾਨਕ ਦਾ ਸਭ ਤੋਂ ਵੱਡਾ ਪੈਰੋਕਾਰ ਸਾਫ਼ਤ ਹੁੰਦਾ ਕਿ ਨਹੀਂ ਹੁੰਦਾ ਜੇ ਹੁੰਦਾ ਮੰਨਦੇ ਹੋ ਤਾਂ ਫਿਰ ਇਸ ਪੋਸਟ ਨੂੰ ਸ਼ੇਅਰ ਕਰਿਓ ਤੇ ਦੀ ਕੀਤੀ ਨੂੰ ਅੱਗੇ ਫਲਾਇਓ ਜ਼ਰੂਰ